ਪਿਛਲੇ ਦਿਨੀਂ ਜੋ ਦੁਬਈ ਦੇ ਵਿੱਚ ਇੰਨਾ ਜ਼ਿਆਦਾ ਮੀਂਹ ਪਿਆ, ਤੂਫਾਨ ਆਏ, ਹੜ੍ਹ ਆਏ, ਕਹਿੰਦੇ ਆ ਕਿ ਜਦੋਂ ਦੀ ਦੁਨੀਆ ਵਸੀ ਆ, ਹੈ ਨਾ, ਜਦੋਂ ਦਾ ਇਨਸਾਨ ਨੇ ਦੁਨੀਆ ਵਸਾਈ ਆ, ਉਦੋਂ ਤੋਂ ਮਤਲਬ ਇਹ ਪਹਿਲੀ ਵਾਰ ਹੋਇਆ ਕਿ ਦੁਬਈ ਦੇ ਵਿੱਚ ਇੰਨਾ ਮੀਂਹ ਪਿਆ ਹੋਵੇ। ਕਦੇ ਨਹੀਂ ਉੱਥੇ ਕਦੇ ਹੜ੍ਹ ਨਹੀਂ ਆਏ, ਕਦੇ ਕੋਈ ਸਟੋਰਮ ਨਹੀਂ ਆਇਆ, ਕੋਈ ਤੂਫਾਨ ਨਹੀਂ ਆਏ, ਕਦੇ ਮੋਹਲੇਧਾਰ ਮੀਂਹ ਨਹੀਂ ਪਿਆ, ਇੰਨਾ ਕੁਛ ਕਦੇ ਨਹੀਂ ਹੋਇਆ ਤੇ ਇਹ ਪਹਿਲੀ ਵਾਰ ਹੋਇਆ। ਤੇ ਖੈਰ, ਇਹਦੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਵੀ ਉੱਡੀਆਂ, ਤਰ੍ਹਾਂ ਤਰ੍ਹਾਂ ਦੀਆਂ ਥਿਊਰੀਆਂ ਵੀ ਬਣੀਆਂ ਕਿ ਇਹ ਕਿਉਂ ਹੋਇਆ। ਬਟ ਉਹਨਾਂ ਸਾਰਿਆਂ ਦੇ ਵਿੱਚ ਨਾ ਇੱਕ ਥਿਊਰੀ ਉਹ ਬੜੀ ਅਜੀਬ ਜਿਹੀ ਆ, ਮੇਰਾ ਜੀਅ ਕੀਤਾ ਮੈਂ ਤੁਹਾਡੇ ਨਾਲ ਸਾਂਝੀ ਕਰ ਦਿਆਂ। ਤਾਂ ਉਹਨਾਂ ਦਾ ਕਹਿਣਾ ਕਿ ਇਹ ਸਾਰਾ ਕੁਝ ਪਹਿਲੀ ਵਾਰ ਹੋ ਰਿਹਾ ਕੁਝ ਲੋਕਾਂ ਦਾ। ਤੇ ਪਹਿਲੀ ਵਾਰ ਕਿਉਂ ਹੋ ਰਿਹਾ? ਕਿਉਂਕਿ ਦੁਬਈ ਦੇ ਵਿੱਚ ਕਹਿੰਦੇ ਪਹਿਲਾ ਮੰਦਿਰ ਬਣਾ ਦਿੱਤਾ ਗਿਆ। UAE ਦੇ ਵਿੱਚ ਪਹਿਲਾ ਹਿੰਦੂ ਮੰਦਿਰ ਬਣਾਇਆ ਗਿਆ ਤੇ 2024 ਦੇ ਵਿੱਚ ਉਹਦਾ ਉਦਘਾਟਨ ਵੀ ਹੋਇਆ। ਤੇ ਕਿਉਂਕਿ ਹੁਣ ਉਹ ਇੱਕ ਮੁਸਲਿਮ ਦੇਸ਼ ਆ, ਇੱਦਾਂ ਉੱਥੇ ਅਫਵਾਹਾਂ ਉਡਾਈਆਂ ਜਾ ਰਹੀਆਂ ਕਿ ਇੱਥੇ ਪਹਿਲਾਂ ਕਦੇ ਕੋਈ ਹਿੰਦੂ ਮੰਦਿਰ ਨਹੀਂ ਸੀਗਾ, ਇਹ ਪਹਿਲੀ ਵਾਰ ਮੰਦਿਰ ਬਣਿਆ ਤੇ ਕਹਿੰਦੇ ਜਿਹੜਾ ਅੱਲਾ ਨਾ ਉਹ ਨਾਰਾਜ਼ ਹੋ ਗਿਆ। ਇਸ ਮੰਦਿਰ ਕਰਕੇ ਅੱਲਾ ਨਾਰਾਜ਼ ਹੋ ਗਿਆ ਤੇ ਤਾਂ ਕਰਕੇ ਕਹਿੰਦੇ ਅੱਲਾ ਹੁਣ ਕਹਿਰ ਵਰਪਾ ਰਿਹਾ ਕਿ ਤੁਸੀਂ ਇਹ ਕੀ ਕਰ ਦਿੱਤਾ, ਇਹ ਤਾਂ ਹਿੰਦੂਆਂ ਦੀ ਧਰਤੀ ਨਹੀਂ ਹੈ, ਇੱਥੇ ਮੰਦਿਰ ਕਦੇ ਬਣ ਨਹੀਂ ਸਕਦਾ। ਇਸ ਤਰ੍ਹਾਂ ਦੀਆਂ ਚੀਜ਼ਾਂ ਜਿਵੇਂ ਇੱਕ ਹਿਸਾਬ ਨਾਲ ਆਪਣੇ ਇੱਧਰਲੇ ਪਾਸੇ ਵੀ ਹੁੰਦੀਆਂ ਨੇ ਨਾ, ਕੁਝ ਥਾਵਾਂ ਦੇ ਉੱਪਰ, ਕੁਝ ਦੇਸ਼ਾਂ ਦੇ ਵਿੱਚ ਇੱਦਾਂ ਹੁੰਦਾ। ਇੱਦਾਂ ਦਾ ਅੰਧ ਵਿਸ਼ਵਾਸ ਦੁਬਈ ਵਿੱਚ ਵੀ ਹੈਗਾ, ਉੱਥੋਂ ਦੇ ਲੋਕਾਂ 'ਚ ਵੀ ਹੈ। ਤੇ ਇਹ YouTube ਦੇ ਉੱਪਰ ਜਾਂ ਫਿਰ Instagram ਦੇ ਉੱਪਰ ਲੋਕ ਕਮੈਂਟਾਂ ਵਿੱਚ ਵੀ ਹੇਠਾਂ ਇੱਦਾਂ ਮਗਜਮਾਰੀ ਮਾਰਦੇ ਆ ਕਿ ਇਹ ਕਿਉਂ ਹੋਇਆ ਜੀ, ਅੱਲਾ ਨਾਰਾਜ਼ ਹੈ ਜੀ। ਅੱਲਾ ਨਾਰਾਜ਼ ਕਿਉਂ ਹੈ ਜੀ? ਕਿਉਂਕਿ ਤੁਸੀਂ ਇੱਥੇ ਮੰਦਿਰ ਬਣਾ ਦਿੱਤਾ। ਮੰਦਿਰ ਕਿਵੇਂ ਬਣਾ ਦਿੱਤਾ ਜੀ ਇਸ ਧਰਤੀ 'ਤੇ? ਇਹ ਧਰਤੀ ਮੰਦਿਰਾਂ ਵਾਲੀ ਨਹੀਂ ਆ। ਇਸ ਕਰਕੇ ਹੁਣ ਅੱਲਾ ਜਿਹੜਾ ਉਹ ਕਹਿਰ ਵਰਪਾ ਰਿਹਾ। ਸੋ ਹਾਂ, ਇਸ ਤਰ੍ਹਾਂ ਦੀ ਅਫਵਾਹ ਵੀ ਇੱਕ ਉੱਡ ਰਹੀ ਹੈ। ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ, ਦੱਸੋ। ਹਾਲਾਂਕਿ ਆਪਾਂ ਨੂੰ ਪਤਾ ਹੀ ਹੈ ਕਿ ਇਹ ਸਭ ਇੱਕ ਤਰ੍ਹਾਂ ਦਾ ਵਹਿਮ ਹੀ ਹੁੰਦਾ, ਹੈ ਨਾ। ਹੁਣ ਪੂਰੀ ਦੁਨੀਆ ਦੇ ਵਿੱਚ ਮੰਦਿਰ ਨੇ, ਮਸਜਿਦਾਂ ਨੇ, ਗੁਰਦੁਆਰੇ ਨੇ, ਤੇ ਇਸ ਤਰ੍ਹਾਂ ਤਾਂ ਫਿਰ ਪੂਰੀ ਦੁਨੀਆ ਦੇ ਵਿੱਚ ਹੜ੍ਹ ਵੀ ਆਉਂਦੇ ਆ, ਤੂਫਾਨ ਵੀ ਆਉਂਦੇ ਆ, ਸੋਕੇ ਵੀ ਪੈਂਦੇ ਆ। ਤੇ ਹੁਣ ਸਾਰਿਆਂ ਨੂੰ ਇਹ ਕਹਿ ਦਈਏ ਵੀ ਭਾਈ ਆਪੋ ਆਪਣੇ ਧਾਰਮਿਕ ਸਥਾਨ ਇੱਥੋਂ ਚੱਕ ਕੇ ਲੈ ਜਾਓ, ਜਿੱਥੋਂ ਜਿੱਥੋਂ ਦੇ ਹੈਗੇ ਉੱਥੇ ਉੱਥੇ ਲੈ ਜਾਓ, ਸ਼ਾਇਦ ਦੁਨੀਆ 'ਚ ਸ਼ਾਂਤੀ ਹੋ ਜੇ। ਸੋ ਇਹ ਸਭ ਹੁਣ ਨਹੀਂ ਹੁੰਦਾ, ਇਹ ਪਹਿਲਾਂ ਤੋਂ ਹੀ ਹੁੰਦਾ ਆਇਆ। ਬਾਕੀ ਜਿਹੜਾ ਉੱਥੇ ਮੀਂਹ ਪਿਆ ਇੰਨਾ, ਇਹਦੇ ਬਾਰੇ ਕਈ ਥਿਊਰੀਆਂ ਨੇ। ਮੇਨ ਜੋ ਇੱਕ ਥਿਊਰੀ ਤਾਂ ਇਹੀ ਹੈ ਕਿ ਇਹ ਲੋਕ ਕਲਾਊਡ ਸੀਡਿੰਗ ਵਗੈਰਾ ਕਰਦੇ ਰਹਿੰਦੇ ਆ, ਪਹਿਲਾਂ ਵੀ ਥੋੜ੍ਹਾ ਥੋੜ੍ਹਾ ਮੀਂਹ ਪਵਾਉਂਦੇ ਆ ਹਰ ਸਾਲ ਉਸ ਤਰੀਕੇ ਨਾਲ। ਇਸ ਵਾਰ ਕਹਿੰਦੇ ਕਿ ਕੋਈ ਤੂਫਾਨ ਆ ਰਿਹਾ ਸੀਗਾ ਪਿੱਛੋਂ, ਇਹਨਾਂ ਨੇ ਉਹਦਾ ਧਿਆਨ ਨਹੀਂ ਦਿੱਤਾ, ਇਹ ਕਲਾਊਡ ਸੀਡਿੰਗ ਕਰ ਰਹੇ ਸੀ ਤੇ ਉਸ ਰੇਤੀਲੇ ਤੂਫਾਨ ਨਾਲ ਉਹ ਬਾਰਿਸ਼ ਮਿਲ ਗਈ, ਜਿਸ ਕਰਕੇ ਬਹੁਤ ਜ਼ਿਆਦਾ ਇਹ ਖਤਰਨਾਕ ਤੂਫਾਨ ਪੈਦਾ ਹੋ ਗਿਆ ਉੱਥੇ। ਉਹ ਗੈਸਾਂ ਮਿਲ ਗਈਆਂ, ਜਿਸ ਕਰਕੇ ਤੂਫਾਨ ਵਿੱਚ ਗੈਸਾਂ ਮਿਲ ਗਈਆਂ, ਜਿਸ ਕਰਕੇ ਉੱਥੇ ਇੰਨਾ ਜ਼ਿਆਦਾ ਨੁਕਸਾਨ ਹੋਇਆ। ਖੈਰ, ਇਹ ਥਿਊਰੀਆਂ ਨੇ ਸਾਰੀਆਂ, ਅਸਲ ਗੱਲ ਤਾਂ ਕਿਸੇ ਨੂੰ ਵੀ ਨਹੀਂ ਪਤਾ ਵੀ ਇਹ ਸਾਰਾ ਕੁਝ ਕੁਦਰਤੀ ਸੀਗਾ ਜਾਂ ਮੈਨ ਮੇਡ ਸੀ। ਬਟ ਹਾਂ, ਆਹ ਜੋ ਅਫਵਾਹ ਸੀ, ਇਹਦੇ ਬਾਰੇ ਮੈਂ ਤੁਹਾਨੂੰ ਦੱਸਿਆ। ਤੁਹਾਡੇ ਕੀ ਵਿਚਾਰ ਨੇ, ਪਲੀਜ਼ ਕਮੈਂਟ ਕਰਕੇ ਦੱਸੋ ਕਿ ਐਦਾਂ ਵੀ ਹੋ ਸਕਦਾ ਵੀ ਮੰਦਿਰ ਬਣਾ ਦਿੱਤਾ ਗਿਆ ਤੇ ਅੱਲਾ ਨਾਰਾਜ਼ ਹੋ ਗਿਆ, ਇਸ ਕਰਕੇ ਉਹਨੇ ਕਹਿਰ ਵਰਪਾ ਦਿੱਤਾ ਦੁਬਈ 'ਚ।